ਸਤਿ ਸ਼੍ਰੀ ਅਕਾਲ ਜੀ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕਿਸਾਨ ਮਜ਼ਦੂਰ ਕਮੇਟੀ ਦੇ ਵੱਲੋਂ ਅੱਜ ਅੰਮ੍ਰਿਤਸਰ ਦੀਆਂ ਸੜਕਾਂ ਤੇ ਝੋਨਾ ਖਿਲਾਰ ਕੇ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂ Sarwan singh pandher ਨੇ ਕਿਹਾ ਕਿ ਕਿਸਾਨਾਂ ਦੀਆਂ ਫਸਲਾਂ ਦੀ ਖਰੀਦ ਲਈ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਦਾ ਇੱਕ ਮੁੱਖ ਕਾਰਨ ਹੈ ਕਿ ਸੀਜ਼ਨ ਵਿੱਚ ਬਾਸਮਤੀ ਦੀਆਂ ਕਿਸਮਾਂ 1509 ਅਤੇ 1692 ਵਿੱਚ ਅਨਿਯਮਿਤ ਢੰਗ ਦੇ ਨਾਲ ਬਾਜ਼ਾਰ ਵਿੱਚ ਲੁੱਟ ਸਾਬਿਤ ਹੋ ਰਹੀ ਹੈ। ਉਹਨਾਂ ਕਿਹਾ ਕਿ ਅੱਜ ਬਾਸਮਤੀ ਦਾ ਰੇਟ 2000 ਤੋਂ 2400 ਰੁਪਏ ਹੋ ਗਿਆ, ਜਦਕਿ ਪਿਛਲੇ ਸਾਲ ਇਸੇ ਫਸਲ ਦਾ ਰੇਟ 3500 ਤੋਂ 4000 ਦੇ ਦਰਮਿਆਨ ਸੀ, ਜਿਸ ਕਰਕੇ ਕਿਸਾਨਾਂ ਨੂੰ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ।
ਅਸੀਂ ਕੱਲ ਤੇ ਪਰਸੋਂ ਲਗਾਤਾਰ ਆਪਣਾ ਪੱਖ ਲਗਾਤਾਰ ਚੱਕਣ ਦਾ ਯਤਨ ਕਰ ਰਹੇ ਹਾਂ ਪੰਜਾਬ ਦੇ ਸਾਹਮਣੇ। ਅਸੀਂ ਆਪ ਮੰਡੀਆਂ ਦੇ ਦੌਰੇ ਕੀਤੇ ਆ 4 ਦਿਨ। ਅਰੇ ਪੱਖ ਲੈ ਕੇ ਗਏ ਆ ਵੀ ਜਿਹੜੀ ਬਾਸਮਤੀ ਪਿਛਲੇ ਸਾਲ 3500 ਤੋਂ ਲੈ ਕੇ 4000 ਨੂੰ ਪ੍ਰਤੀ ਕੁਇੰਟਲ ਵਿਕੀ ਸੀਗੀ, ਜਿਹਦੇ ਬਾਰੇ ਜਿਹੜਾ ਨਵਾਂ ਖੇਤੀ ਦਾ ਖਲੜਾ ਉਹ ਵੀ ਉਹਦੇ ਵਿੱਚ ਜੋ ਗੱਲਾਂ ਆ ਰਹੀਆਂ ਵੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ, ਚੰਗੀ ਗੱਲ, ਕਿਉਂਕਿ ਇਹ ਪਾਣੀ ਘੱਟ ਪੀਂਦੀ ਆ, ਇਹ ਕੌਮਾਂਤਰੀ ਮੰਡੀ ਚੋਂ ਡਾਲਰ ਵੀ ਕਮਾ ਕੇ ਦਿੰਦੀ ਆ। ਦੋ ਪੱਖ, ਜੇ ਬਾਸਮਤੀ ਦੇ ਰੇਟ ਪ੍ਰਤੀ ਕੁਇੰਟਲ 1500 ਤੋਂ ਲੈ ਕੇ 1000 ਦੇ ਵਿੱਚ ਡਿੱਗ ਪਏ, ਔਰ ਤੁਸੀਂ ਦੇਖੋ ਜੇ 50% ਰੇਟ ਕਿਸੇ ਚੀਜ਼ ਦਾ ਡਿੱਗ ਜਾਵੇ, ਅਗਲੇ ਸਾਲ ਕਿਹੜਾ ਕਿਸਾਨ ਬਾਸਮਤੀ ਲਾਊਗਾ? ਪਰ ਮੈਨੂੰ ਨਹੀਂ ਲੱਗਦਾ, ਦੁੱਖ ਦੀ ਗੱਲ ਤਾਂ ਸਾਨੂੰ ਇਧਰੋਂ ਲੱਗੀ ਵੀ ਇੱਕ ਬੰਨੇ ਸਰਕਾਰਾਂ ਤਾਂ ਮਾਰਨ ਤੇ ਤੁਲੀਆਂ ਹੀ ਤੁਲੀਆਂ ਸਾਨੂੰ। bhagwant mann ਜੀ ਕਹਿੰਦੇ ਸੀ ਵੀ ਜੇ 3200 ਤੋਂ ਹੇਠਾਂ ਬਾਸਮਤੀ ਸਾਡੀ ਚਲੀ ਗਈ ਤਾਂ ਪੰਜਾਬ ਸਰਕਾਰ ਇੰਟਰ ਕਰੂਗੀ ਮੰਡੀਆਂ ਦੇ ਵਿੱਚ। ਸਾਨੂੰ ਪੰਜਾਬ ਸਰਕਾਰ ਕਿਤੇ ਨਜ਼ਰ ਤੱਕ ਨਹੀਂ ਆ ਰਹੀ ਵੀ ਕਿੱਥੇ ਆ। ਭਾਵੇਂ ਕਿ ਕੇਂਦਰ ਦੀ ਨੀਅਤ ਤੇ ਨੀਤੀ ਦੋਵੇਂ ਖੋਟੇ ਨੇ, ਉਹ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ। ਇਹ ਬਾਹਰਲੇ ਬਹੁਤ ਮੰਗ ਆ। ਜਦੋਂ ਕੇਂਦਰ ਨੇ ਐਕਸਪੋਰਟ ਡਿਊਟੀ ਲਾਈ ਸੀ, ਹੁਣ ਜ਼ੀਰੋ ਆ ਭਾਵੇਂ, ਉਹ ਉਦੋਂ ਵਪਾਰੀ ਕਹਿ ਰਹੇ ਸੀ ਵੀ ਸਾਰੇ ਜਿਹੜੇ ਸੌਦੇ ਆ ਉਹ ਤਾਂ ਪਾਕਿਸਤਾਨ ਦੀ ਬਾਸਮਤੀ ਕੋ ਚਲੇ ਜਾਣੇ ਆ, ਕਿਉਂਕਿ ਜੇ ਐਕਸਪੋਰਟ ਡਿਊਟੀ ਨਾ ਚੁੱਕੀ ਤੇ ਜੇ ਨੇੜੇ ਜਾ ਕੇ ਕੇਂਦਰ ਨੇ ਐਕਸਪੋਰਟ ਡਿਊਟੀ ਚੁੱਕ ਵੀ ਗਈ ਤੇ ਐਡੀ ਛੇਤੀ ਆਰਡਰ ਸਾਨੂੰ ਨਹੀਂ ਮਿਲਣੇ। ਉਹਦੀ ਮਾਰ ਪਈ ਲੱਗਦੀ ਸਾਨੂੰ ਵੀ ਕੇਂਦਰ ਨੇ ਬੜੀ ਨੀਤੀਗਤ ਢੰਗ ਨਾਲ ਪੰਜਾਬ ਨੂੰ ਮਾਰਿਆ ਵਾ। ਦੁੱਖ ਦੀ ਗੱਲ ਆ, ਇੱਕ ਆਪਣੇ ਆਪ ਨੂੰ ਮਾਝੇ ਦੇ ਲੀਡਰ ਕਹਾਉਣ ਵਾਲੇ ਦੀ ਕੱਲ ਅਸੀਂ ਪੀਸੀ ਦੇਖ ਰਹੇ ਸੀ, ਕਿਸਾਨ ਦਾ ਪੁੱਤ ਕਹਾਉਂਦਾ, ਉਹਨੂੰ ਇਹ ਵੀ ਨਹੀਂ ਪਤਾ ਵੀ ਮੰਡੀਆਂ 'ਚ ਕਿਸਾਨ ਮਰ ਰਹੇ, ਇੱਕ ਸ਼ਬਦ ਤੱਕ ਨਹੀਂ ਕਿਹਾ ਉਸਨੇ ਇਸ ਬਾਸਮਤੀ ਤੇ। ਕਾਂਗਰਸ ਕੁਛ ਨਹੀਂ ਬੋਲ ਰਹੀ, ਇਹਦਾ ਮਤਲਬ ਵਿਰੋਧੀ ਵੀ ਰਲ ਗਏ ਫਿਰ ਸਰਕਾਰਾਂ ਨਾਲ ਵੀ ਅਸੀਂ ਬਾਸਮਤੀ ਤੇ ਕੁਝ ਬੋਲਣਾ ਹੀ ਨਹੀਂ ਹੈਗਾ, ਕੱਲੀ ਸੌੜੀ ਸਿਆਸਤ ਕਰਨੀ ਆ। ਇਸ ਕਰਕੇ ਸਾਨੂੰ ਡੀਸੀ ਕੰਪਲੈਕਸ ਤੇ ਆਪਣੇ ਪੁੱਤਾਂ ਵਰਗੀ ਪਾਲੀ ਫਸਲ, ਠੀਕ ਆ, ਅੱਜ ਵੀ ਤੁਸੀਂ ਮੰਡੀ 'ਚ ਲੈਣ, ਇਹਨੂੰ ਬਾਜ਼ਾਰ 'ਚ ਲੈਣ ਜਾਓ, ਇਹਦੇ ਚੌਲ ਤੁਹਾਨੂੰ 100 ਰੁਪਏ ਤੋਂ ਘੱਟ ਨਹੀਂ ਮਿਲਣਾ ਹੈਗਾ ਇੱਥੇ ਅੰਮ੍ਰਿਤਸਰ 'ਚ ਹੀ। ਕੌਮਾਂਤਰੀ ਮੰਡੀ 'ਚ ਇਹਦੇ ਰੇਟ ਨਹੀਂ ਡਿੱਗੇ, ਤਾਂ ਸਾਡੀ ਸਮਝ ਤੋਂ ਪਰੇ ਆ ਸਾਰੀ ਖੇਡ ਵੀ ਸਾਡੇ ਹੀ ਬਾਸਮਤੀ ਦੇ ਰੇਟ ਕਿਉਂ ਡਿੱਗੇ।
ਪਰ ਜਿਹੜੇ ਕਿਸਾਨਾਂ ਨੇ ਸਿਰਫ ਬਾਸਮਤੀ ਬੀਜੀ, ਉਹਨਾਂ ਦਾ ਕਿੰਨਾ ਕੁ ਵੱਡਾ ਨੁਕਸਾਨ ਹੋਇਆ?
ਨਹੀਂ ਦੇਖੋ, ਉਹਨਾਂ ਦਾ 25-30 ਹਜ਼ਾਰ ਰੁਪਈਆ ਪ੍ਰਤੀ ਏਕੜ ਡਿੱਗ ਪਿਆ ਜੀ। ਤੁਸੀਂ ਇੱਕ ਕਿਸਾਨ ਕਹਿੰਦੇ, ਮੇਰੇ ਕੋਲ ਇੱਕ ਪਰਚੀ ਸੀਗੀ, ਮੈਂ ਇੱਥੇ ਹੱਥ 'ਚ ਫੜੀ ਸੀਗੀ, ਤੋ ਉਹਦੇ ਕਰਕੇ ਉਹ 1980 ਰੁਪਏ ਰੇਟ ਲੱਗਾ ਸੀ। ਇੱਥੇ ਮੈਨੂੰ ਕਿਸਾਨ ਪਰਚੀ ਵਿਖਾ ਰਿਹਾ ਸੀ। ਤਾਂ ਤੁਸੀਂ ਦੇਖ ਲਓ ਨਾ, ਤੁਸੀਂ ਆਈਡੀਆ ਲਾਓ ਵੀ ਜਿਹੜੀ ਚੀਜ਼ 3500 ਕੁਇੰਟਲ, 4000 ਕੁਇੰਟਲ।
ਅਧਿਕਾਰੀਆਂ ਦੇ ਨਾਲ ਕੋਈ ਗੱਲ, ਉਹਨਾਂ ਨੇ ਕੋਈ ਇਹਦੇ ਪਿੱਛੇ ਤਰਕ ਦੱਸਿਆ ਵੀ ਕੀ ਕਾਰਨ ਹੈ?
ਨਾ, ਕੋਈ ਨਹੀਂ। ਅਸੀਂ ਜਿਹੜਾ ਮੋਰਚਾ ਲਾਇਆ, ਉਹਦੇ 'ਚ ਵੀ ਬਾਸਮਤੀ ਦੀ ਗੱਲ ਰੱਖੀ ਸੀਗੀ। ਉਹ ਕਹਿੰਦੇ ਸੀ ਵੀ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਜੇ ਵੀ ਮਸਲੇ ਦਾ ਹੱਲ ਹੋਵੇ, ਪਰ ਸਾਨੂੰ ਨਹੀਂ ਲੱਗਦਾ ਕੋ ਮਸਲੇ ਦਾ ਹੱਲ ਹੋਇਆ ਲੱਗਦਾ।
ਅਧਿਕਾਰੀ ਨੇ ਤੁਹਾਡੇ ਕੋਲ ਦੇਵੀਦਾਸਪੁਰ ਵਾਲੀ ਸਟੇਜ ਤੇ ਪਹੁੰਚਦੇ ਆ ਤੇ ਅੱਜ ਤੁਸੀਂ ਉਹਨਾਂ ਦੇ ਘਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਦਫ਼ਤਰ ਦੇ।
ਹਾਂ, ਜਦੋਂ ਸਾਨੂੰ ਕੋਈ ਲੱਗਿਆ ਹੀ ਨਹੀਂ ਹੈਗਾ ਵੀ ਇਹ ਕੁਝ ਕਰ ਰਿਹਾ। ਦੁੱਖ ਦੀ ਗੱਲ ਆ ਵੀ ਕਿਸਾਨ ਨਾਲ ਪਹਿਲੀ ਵਾਰ ਮੈਂ ਦੇਖ ਰਿਹਾ ਵੀ ਸਾਡੀ ਚੀਜ਼ ਮੰਡੀ 'ਚ ਰੁਲ ਰਹੀ, ਨਾ ਕਿਸੇ ਅਖਬਾਰਾਂ ਦੇ 'ਚ ਖਬਰ ਆ, ਨਾ ਚੈਨਲਾਂ ਤੇ ਖਬਰ ਆ। ਜਿਹੜੀ ਇਹ ਇੱਕ ਦੂਜਾ ਹੁੰਦਾ ਵੀ ਚੱਲ ਚੀਜ਼ਾਂ ਦਾ ਘੱਟ ਵੱਧ, ਕਿਸਾਨਾਂ ਦੀ ਮਾਰ ਤਾਂ ਪੈਂਦੀ ਰਹਿੰਦੀ ਆ ਸਾਨੂੰ। ਆਹ ਪਰਚੀ ਆ, ਜਿਹੜੀ ਕਿਸਾਨ ਨੇ ਪਰਚੀ ਸਾਨੂੰ ਭੇਜੀ।
ਪੰਧੇਰ ਸਾਹਿਬ, ਹੁਣ ਤੱਕ ਅਸੀਂ ਬਹੁਤ ਤਸਵੀਰਾਂ ਦੇਖੀਆਂ, ਆਲੂ ਦੀ ਫਸਲ, ਟਮਾਟਰ, ਉਹ ਕਿਸਾਨਾਂ ਵੱਲੋਂ ਖਿਲਾਰੇ ਜਾਂਦੇ ਸੀ। ਮੇਰੇ ਖਿਆਲ ਇਹ ਪਹਿਲੀ ਵਾਰ ਹੈ ਪੰਜਾਬ ਦੇ ਵਿੱਚ ਕਿ ਬਾਸਮਤੀ ਨੂੰ ਇਸ ਤਰੀਕੇ ਦੇ ਨਾਲ ਖਿਲਾਰਿਆ ਜਾ ਰਿਹਾ।
ਆ ਪਹਿਲੀ ਵਾਰ ਹੀ ਹੋ ਰਿਹਾ। ਜਿਹੜੀ ਚੀਜ਼ ਪਿਛਲੇ ਸਾਲ 4000 ਨੂੰ, 3500 ਨੂੰ ਵਿਕੀ ਸੀ, ਉਹ 2000 ਤੋਂ ਹੇਠਾਂ ਆ ਗਈ। ਮੈਨੂੰ ਨਹੀਂ ਲੱਗਦਾ ਵੀ 2000 ਚ ਕਿਸਾਨਾਂ ਨੇ ਜਿਹੜੀ ਲਾਗਤ ਖਰਚਾ ਲਾਇਆ ਉਹ ਵੀ ਪੂਰਾ ਹੋਊਗਾ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ। ਦੇਖੋ, ਕਿਸਾਨ ਇੱਕ ਅਣਖੀ ਸੁਭਾਅ ਦਾ ਵਾ, ਤੁਸੀਂ ਦੇਖਿਓ ਇਹਦਾ ਸਰਕਲ ਟੁੱਟ ਜਾਣਾ। ਜਦੋਂ ਆੜ੍ਹਤੀਏ ਨੇ ਤੰਗ ਕੀਤਾ, ਲੈਣਾ ਦਾਣੀ ਨੇ ਤੰਗ ਕੀਤਾ, ਬੈਂਕਾਂ ਨੇ ਤੰਗ ਕੀਤਾ, ਇਹਨੇ ਖੁਦਕੁਸ਼ੀਆਂ ਦੇ ਰਾਹ ਪੈਣਾ। ਭਾਵੇਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਆ ਵੀ ਖੁਦਕੁਸ਼ੀਆਂ ਮਸਲੇ ਦਾ ਰਾਹ ਨਹੀਂ ਹੈਗਾ, ਤੁਸੀਂ ਅੰਦੋਲਨ ਚ ਆਓ, ਅੰਦੋਲਨ ਲੜੋ। ਇਹੀ ਅਸੀਂ ਕੇਂਦਰ ਨਾਲ ਲੜ ਕੇ ਕਰ ਰਹੇ ਹਾਂ ਵੀ ਜਿਹੜੇ ਅਰਥ ਸ਼ਾਸਤਰੀ ਇਹ ਦਾਅਵੇ ਕਰਦੇ ਸੀ ਵੀ ਮੰਡੀ ਨੂੰ ਬਾਜ਼ਾਰ ਨਾਲ ਜੋੜੋ, ਵੀ ਪ੍ਰਾਈਵੇਟ ਖਰੀਦ ਹੀ ਅੰਤਮ ਵਿਕਲਪ ਆ।
ਅਸੀਂ ਕਹਿ ਸਕਦੇ ਹੁਣ ਤੱਕ ਇੰਨੀਆਂ ਮੰਗਾਂ ਕਿਸਾਨਾਂ ਦੀਆਂ ਤੇ ਇੱਕ ਨਵੀਂ ਮੰਗ ਜਿਹੜੀ ਉਹਦੇ ਵਿੱਚ ਹੋਰ ਐਡ ਆਨ ਹੋ ਗਈ।
ਨਾ, ਮੰਗ ਤਾਂ ਸੇਮ ਹੀ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਅਸੀਂ 6000 ਤੇ ਕਹਿੰਦੇ ਆ, ਪਰ ਸਰਕਾਰ ਤਾਂ ਦੇਣ ਨੂੰ ਤਿਆਰ ਹੀ ਨਾ। ਜਿਹੜੀ ਚੀਜ਼ ਤੁਹਾਨੂੰ ਬਾਹਰੋਂ ਡਾਲਰ ਲਿਆ ਕੇ ਦਿੰਦੀ ਆ। ਦੇਖੋ, ਅਰਥ ਸ਼ਾਸਤਰੀ ਕੀ ਕਹਿੰਦੇ, ਬਾਜ਼ਾਰ 'ਚ ਮੰਗ ਨਹੀਂ। ਐਦੀ ਤਾਂ ਤੁਹਾਡੀ ਮਿਡਲ ਈਸਟ 'ਚ ਮੰਗ ਆ। ਜਿਹੜੀ ਚੀਜ਼ ਤੁਹਾਡੀ ਵਿਦੇਸ਼ਾਂ ਤੋਂ ਤੁਹਾਨੂੰ ਮੁਦਰਾ ਕਮਾ ਕੇ ਦਊਗੀ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਸੋਚਦੇ? ਇਹ ਤਾਂ ਮਤਲਬ ਲੋਕ ਐਗਰੀਕਲਚਰ ਤੇ ਪਾਲਿਸੀ ਕਾਰਪੋਰੇਟ ਦੀ ਆ, ਕਿਸਾਨਾਂ ਵਾਸਤੇ ਪਾਲਿਸੀ ਨਹੀਂ ਹੈਗੀ।
ਫਰਵਰੀ ਤੋਂ ਇੱਕ ਵੱਡਾ ਅੰਦੋਲਨ ਕਰ ਰਹੇ ਹੋ, ਪਰ ਨੁਕਸਾਨ ਤੇ ਫਿਰ ਕਿਸਾਨ ਦਾ, 2000 ਨੂੰ ਫਸਲ ਵਿਕ ਰਹੀ ਹੈ ਇਸ ਟਾਈਮ।
ਹਾਂ, ਕਿਉਂ ਨਹੀਂ? ਦੇਖੋ ਨਾ, ਇਹੀ ਤਾਂ ਹੈ ਵੀ ਜੇ ਕਹਿੰਦੇ ਕਿਸਾਨ ਕਿਉਂ ਅੰਦੋਲਨ ਕਰਦਾ, ਜੇ ਕਿਸਾਨ ਅੰਦੋਲਨਾਂ 'ਚ ਆ ਫਿਰ ਵੀ ਸਰਕਾਰਾਂ ਨੁਕਸਾਨ ਕਰ ਰਹੀਆਂ, ਜੇ ਅੰਦੋਲਨ ਨਾ ਕਰਨ ਤਾਂ ਫਿਰ ਤਾਂ ਪਤਾ ਨਹੀਂ ਕਿਉਂ ਸਾਨੂੰ ਮਾਰ ਕੇ ਖਾ ਜਾਣ।
ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਜਿਹੜੀਆਂ
ਜਿਹੜੀ ਸਰਕਾਰੀ ਖਰੀਦ ਦੀ ਗੱਲ ਹੋ ਰਹੀ ਹੈ, ਸਰਕਾਰੀ ਖਰੀਦ ਦਾ ਲੱਗਦਾ ਤੁਹਾਨੂੰ ਉਹ 'ਚ ਪੂਰਾ ਮਾਲ ਮਿਲੂਗਾ?
ਨਹੀਂ, ਸਰਕਾਰੀ ਖਰੀਦ ਤਾਂ 1 ਅਕਤੂਬਰ ਨੂੰ ਉਹ ਬੋਲ ਰਹੇ ਆ, ਪਰ ਸਾਨੂੰ ਨਹੀਂ ਲੱਗਦਾ ਵੀ 1 ਅਕਤੂਬਰ ਨੂੰ ਸਰਕਾਰੀ ਖਰੀਦ ਹੋਊਗੀ। ਸਰਕਾਰੀ ਜਿਹੜੀ ਖਰੀਦ ਆ ਉਹ ਵੀ ਮੰਡੀਆਂ 'ਚ ਰੁਲੂਗੀ।
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।